ਮੈਂ ਕੌਮ ਨੂੰ ਚਗਾਉਣ ਵਾਸਤੇ ਮੈਂ ਕੌਮ ਦਾ ਪ੍ਰਚਾਰ ਕਰ ਰਿਹਾ ਆ ਆਪਦਾ ਕਾਰੋਬਾਰ ਛੱਡ ਕੇ ਕਰ ਰਿਹਾ ਆ ਜਿੱਦ ਦਿਨ ਮੈਨੂੰ ਕੌਮ ਰੋਕ ਦੂਗੀ ਉਸ ਦਿਨ ਮੈਂ ਰੁਕ ਜਾਵਾਂਗਾ ਮੈਂ ਮਜਬੀ ਸਿੱਖ ਕੌਮ ਦਾ ਉੱਤਾਂ ਮਜਬੀ ਸਿੱਖ ਕੌਮ ਦਾ ਗੱਜ-ਵੱਜ ਕੇ ਪ੍ਰਚਾਰ ਕਰ ਰਿਹਾ ਆ ਤੇ ਕਰਦਾ ਰਵਾਂਗਾ ਤੇ ਆਖਰੀ ਸਾਹ ਤੱਕ ਕਰਾਂਗਾ ਨਾ ਮੈਨੂੰ ਕੋਈ ਰੋਕ ਸਕਦਾ ਨਾ ਮ ਕਿਸੇ ਦੇ ਕਹਿ ਤੇ ਰੁਕਣਾ ਹੁਣ ਮੈਂ ਜੋ ਕੌਮ ਦੇ ਹੱਕ ਦੀ ਗੱਲ ਹੈ ਉਹ ਮੈਂ ਗੱਜ-ਵੱਜ ਕੇ ਕਰਾਂਗਾ ਤਾਂ ਕੁਝ ਚੈਨਲ ਆ ਜਿਹੜੇ ਇਹ ਗਲਤ ਮੇਰੀ ਸ਼ਬੀ ਖਰਾਬ ਕਰਨ ਦਾ ਵੀ ਬਾਬਾ ਮੇਜਰ ਸਿੰਘ ਨੇ ਕੌਮ ਦੇ ਪ੍ਰਚਾਰਕ ਤੋਂ ਉਹਨੂੰ ਖਾਰਜ ਕਰ ਦਿੱਤਾ ਤੇ ਇਹੋ ਜਿਹੇ ਫੇ ਇਹ ਜਾਣ ਪੁੱਝ ਕੇ ਕੌਮ ਦਾ ਨੁਕਸਾਨ ਕਰਨ ਵਾਸਤੇ ਇਹੋ ਜਿਹੇ ਅਨੂਜਾ ਚਲਾ ਕੇ ਤੇ ਇਹ ਗਲਤ ਲੋਕਾਂ ਦੇ ਵਿੱਚ ਖਿਆਲ ਪੈਦਾ ਕਰ ਰਹੇ ਨੇ ਤੇ ਅਸੀਂ ਦਲਪੰਥ ਦਾ ਹੈੱਡ ਪ੍ਰਚਾਰ ਦਾ ਪ੍ਰਚਾਰਕ ਦਾ ਅਹੁਦਾ ਛੱਡਿਆ ਏ ਇਹ ਦਲਪੰਥ ਦੇ ਵਿੱਚੋਂ ਅਸੀਂ ਨਿਆਰੇ ਹੋ ਗਏ ਆ ਇਹ ਬਾਬਾ ਜੀ ਜਿਨ੍ਹਾਂ ਵੱਲੋਂ ਫੈਸਲਾ ਲਿਆ ਗਿਆ ਹੈ ਬਾਬਾ ਜੈਹਦਰ ਬਾਬਾ ਮੇਜਰ ਸਿੰਘ ਸਾਹਿਬ ਜੀ ਨਾਲ ਵੱਲੋਂ ਸਾਡੇ ਵੱਲੋਂ ਨਹੀਂ ਮੈਨੂੰ ਦਲਪੰਥ ਦਾ ਹੈੱਡ ਪ੍ਰਚਾਰਕ ਲਾਇਆ ਸੀ ਤੇ ਉਹ ਸੇਵਾ ਮੇਰੇ ਕੋਲੋਂ ਉਹਨਾਂ ਨੇ ਲੈ ਲਈ ਹੈ ਮੈਂ ਉਸੇਵਾ ਮੁਕਤ ਹੋ ਗਿਆ ਤੇ ਉਹ ਕੌਮ ਦਾ ਪ੍ਰਚਾਰ ਤੁਸੀਂ ਪੋਸਟਾਂ ਦੇਖ ਹੀ ਰਹੇ ਹੋ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਤੇ ਹੋਰ ਵੀ ਆਉਣ ਵਾਲੇ ਸਮੇਂ ਤੇਜ਼ੀ ਨਾਲ ਚੱਲੂਗਾ ਜਿਹੜੇ ਫੇਕ ਨੂਜ ਮੇਰੇ ਬਾਰੇ ਫਲਾ ਰਹੇ ਨਾ ਵੀ ਬਾਬਾ ਮੇਜਰ ਸਿੰਘ ਨੇ ਕੌਮ ਦੇ ਪ੍ਰਚਾਰਕ ਤੋਂ ਉਹਨਾਂ ਨੂੰ ਲਾ ਦਿੱਤਾ ਨਾ ਬਾਬਾ ਜੀ ਇਸ ਨੇ ਕੌਮ ਦੇ ਪ੍ਰਚਾਰਕ ਤੇ ਮੈਨੂੰ ਲਾਇਆ ਸੀ ਨਾ ਬਾਬਾ ਜੀ ਕੌਮ ਦੇ ਪ੍ਰਚਾਰਕ ਤੋਂ ਮੈਨੂੰ ਲਾ ਸਕਦੇ ਆ ਮੈਨੂੰ ਬਾਬਾ ਜੀ ਨਾ ਨੇ ਜਸੇਦਾਰ ਸਾਹਿਬ ਉਹਨਾਂ ਨੇ ਦਲਪੰਥ ਦਾ ਹੈੱਡ ਪ੍ਰਚਾਰਕ ਲਾਇਆ ਸੀ ਤੇ ਦਲਪੰਥ ਦੇ ਹੈੱਡ ਪ੍ਰਚਾਰਕ ਤੋਂ ਮੈਨੂੰ ਉਹਨਾਂ ਨੇ ਸੇਵਾ ਮੁਕਤ ਕਰ ਦਿੱਤਾ ਹੈ ਬਾਕੀ ਸਾਡਾ ਕੋਈ ਉਹਨਾਂ ਦੇ ਨਾਲ ਰੋਸ ਨਹੀਂ ਕਿਉਂਕਿ ਉਹ ਮੁਖੀ ਜਸੇਦਾਰ ਆ ਉਹਨਾਂ ਚੌਤੇ ਸਾਹਿਬ ਵਾਲੇ ਜਿਹੜੇ ਚਮਕੌਰ ਸਾਹਿਬ ਵਾਲੇ ਆ ਉਹਨਾਂ ਦੇ ਨਾਲ ਮੈਂ ਸੇਵਨ ਬਾਹ ਰਿਆਂ ਹਾਂ ਪਰਮ ਸਨਮਾਨਯੋਗ ਕنگਰੇਟਾ ਕੌਮ ਦੇ ਸਰਦਾਰੋ ਗੁਰੂ ਫਤੇ ਪ੍ਰਵਾਨ ਕਰਨੇ ਸਾਰੀ ਕੌਮ ਦੇ ਚਰਨਾਂ 'ਚ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮਿਸ਼ਲ ਸ਼ਹੀਦ ਬਾਬਾ ਬੀਰ ਸਿੰਘ ਜੀ ਮਜੂਦਾ ਮੁਖੀ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਉਹਨਾਂ ਵੱਲੋਂ ਦਾਸ ਨੂੰ ਦਲ ਪੰਥ ਦਾ ਹੈੱਡ ਪ੍ਰਚਾਰਕ ਲਾਇਆ ਸੀ ਤੇ ਕੁਝ ਮਤ ਪੇਦ ਹੋਣ ਕਰਕੇ ਸਾਨੂੰ ਉਹਨਾਂ ਨੇ ਬੋਲਿਆ ਕਿ ਭਾਈ ਆ ਦੋ ਸ਼ਬਦ ਮੀਡੀਆ ਚ ਬੋਲੋ ਅਸੀਂ ਨਹੀਂ ਬੋਲੇ ਉਹਨਾਂ ਕਹਿੰਦੇ ਅਸੀਂ ਫਿਰ ਤੁਸੀਂ ਇਹ ਅਹੁਦਾ ਛੱਡ ਦਿਓ ਅਸੀਂ ਕਿਹਾ ਸਤਿਵੰਤ ਜੀ ਤੇ ਅਸੀਂ ਦਲਪੰਥ ਦਾ ਹੈੱਡ ਪ੍ਰਚਾਰ ਦਾ ਪ੍ਰਚਾਰਕ ਦਾ ਅਹੁਦਾ ਛੱਡਿਆ ਏ ਛੱਡਿਆ ਏ ਤੇ ਦਲਪੰਥ ਦੇ ਵਿੱਚੋਂ ਅਸੀਂ ਨਿਆਰੇ ਹੋ ਗਏ ਆ ਇਹ ਬਾਬਾ ਜੀ ਉਹਨਾਂ ਵੱਲੋਂ ਫੈਸਲਾ ਲਿਆ ਗਿਆ ਏ ਬਾਬਾ ਜਹਦਰ ਬਾਬਾ ਮੇਜਰ ਸਿੰਘ ਸਾਹਿਬ ਜੀ ਨਾਲ ਵੱਲੋਂ ਸਾਡੇ ਵੱਲੋਂ ਨਹੀਂ ਉਹਨਾਂ ਵੱਲੋਂ ਫੈਸਲਾ ਲਿਆ ਗਿਆ ਏ ਤੇ ਅਸੀਂ ਦਲਪੰਥ ਚੋਂ ਨਿਆਰੇ ਆ ਔਰ ਬਾਬਾ ਜੀ ਦੇ ਦਲਪੰਥ ਦੇ ਹੈੱਡ ਪ੍ਰਚਾਰਕ ਸੀ ਨਾ ਤੇ ਮੈਨੂੰ ਬਾਬਾ ਮੇਜਰ ਸਿੰਘ ਸਾਹਿਬ ਜੀ ਉਹਨਾਂ ਨੇ ਕੌਮ ਦਾ ਹੈੱਡ ਪ੍ਰਚਾਰਕ ਲਾਇਆ ਸੀ ਤੇ ਨਾ ਹੀ ਉਹ ਮੈਨੂੰ ਕੌਮ ਦੇ ਪ੍ਰਚਾਰ ਤੋਂ ਰੋਕ ਸਕਦੇ ਆ ਮੈਨੂੰ ਦਲਪੰਥ ਦਾ ਹੈੱਡ ਪ੍ਰਚਾਰਕ ਲਾਇਆ ਸੀ ਤੇ ਉਹ ਸੇਵਾ ਮੇਰੇ ਕੋਲੋਂ ਉਹਨਾਂ ਨੇ ਲੈ ਲਈ ਆ ਮੈਂ ਉਹ ਸੇਵਾ ਮੁਕਤ ਹੋ ਗਿਆ ਤਾਂ ਕੁਝ ਚੈਨਲ ਆ ਜਿਹੜੇ ਇਹ ਗਲਤ ਮੇਰੀ ਸ਼ਬੀ ਖਰਾਬ ਕਰਨ ਦਾ ਹੈ ਵੀ ਬਾਬਾ ਮੇਜਰ ਸਿੰਘ ਨੇ ਕੌਮ ਦੇ ਪ੍ਰਚਾਰਕ ਤੋਂ ਉਹਨੂੰ ਖਾਰਜ ਕਰ ਦਿੱਤਾ ਕੌਮ ਦਾ ਪ੍ਰਚਾਰਕ ਮੈਂ ਹੁਣ ਹੋਰ ਵੀ ਜੋਰ ਸ਼ੋਰ ਨਾਲ ਕਰਾਂਗਾ ਕਿਉਂਕਿ ਮੈਂ ਪਹਿਲਾਂ ਬੰਦਸ ਵਿੱਚ ਸੀ ਦਲਪੰਥ ਦੀ ਮਰਿਆਦਾ ਵਿੱਚ ਸੀ ਜਿੱਥੇ ਮੈਨੂੰ ਕਹਿੰਦੇ ਸੀ ਆਹ ਨਹੀਂ ਬੋਲਣਾ ਮੈਂ ਉੱਥੇ ਬਦਲ ਮੰਨ ਕੇ ਨਹੀਂ ਸੀ ਬੋਲਦਾ ਹੁਣ ਮੈਂ ਜੋ ਕੌਮ ਦੇ ਹੱਕ ਦੀ ਗੱਲ ਹੈ ਉਹ ਮੈਂ ਗੱਜਵੱਜ ਕੇ ਕਰਾਂਗਾ ਤੇ ਉਹ ਕੌਮ ਦਾ ਪ੍ਰਚਾਰ ਤੁਸੀਂ ਪੋਸਟਾਂ ਦੇਖ ਹੀ ਰਹੇ ਹੋ ਬੜੇ ਜੋਰ ਸ਼ੋਰ ਨਾਲ ਚੱਲ ਰਿਹਾ ਤੇ ਹੋਰ ਵੀ ਆਉਣ ਵਾਲੇ ਸਮੇਂ 'ਚ ਤੇਜ਼ੀ ਨਾਲ ਚੱਲੂਗਾ ਇਸ ਲਈ ਮੇਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਜਿਹੜੇ ਫੇਕ ਨਿਊਜ਼ ਮੇਰੇ ਬਾਰੇ ਫੁਲਾ ਰਹੇ ਹਨ ਵੀ ਬਾਬਾ ਮੇਜਰ ਸਿੰਘ ਨੇ ਕੌਮ ਦੇ ਪ੍ਰਚਾਰਕ ਤੋਂ ਉਹਨਾਂ ਨੂੰ ਲਾ ਦਿੱਤਾ ਨਾ ਬਾਬਾ ਜੀ ਨੇ ਕੌਮ ਦੇ ਪ੍ਰਚਾਰਕ ਤੇ ਮੈਨੂੰ ਲਾਇਆ ਸੀ ਨਾ ਬਾਬਾ ਜੀ ਕੌਮ ਦੇ ਪ੍ਰਚਾਰਕ ਤੋਂ ਮੈਨੂੰ ਲਾ ਸਕਦੇ ਆ ਮੈਨੂੰ ਬਾਬਾ ਜੀ ਉਹਨਾਂ ਨੇ ਜਥੇਦਾਰ ਸਾਹਿਬ ਉਹਨਾਂ ਨੇ ਦਲਪੰਥ ਦਾ ਹੈੱਡ ਪ੍ਰਚਾਰਕ ਲਾਇਆ ਸੀ ਤੇ ਦਲਪੰਥ ਦੇ ਹੈੱਡ ਪ੍ਰਚਾਰਕ ਤੋਂ ਮੈਨੂੰ ਉਹਨਾਂ ਨੇ ਸੇਵਾ ਮੁਕਤ ਕਰ ਦਿੱਤਾ ਹੈ ਬਾਕੀ ਸਾਡਾ ਕੋਈ ਉਹਨਾਂ ਦੇ ਨਾਲ ਰੋਸ ਨਹੀਂ ਕਿਉਂਕਿ ਉਹ ਮੁਖੀ ਜਥੇਦਾਰ ਆ ਉਹਨਾਂ ਨੇ ਫੈਸਲਾ ਜੋ ਲਿਆ ਏ ਉਹਨਾਂ ਨੇ ਠੀਕ ਹੀ ਲਿਆ ਹੋਊਗਾ ਤੇ ਕਿ ਇਹਦੇ ਨਾਲ ਵਿਵਾਦ ਵਿਵਾਦ ਵਧਣਗੇ ਬੇਨਤੀ ਹੈ ਕਿ ਬਈ ਜਿੰਨੇ ਵੀ ਪੋਸਟ ਪਾਉਣੀ ਮੈਂ ਉਹ ਖੁਦ ਸ਼ੇਅਰ ਕਰਦਾ ਆ ਜਿਹੜੀ ਕੋਈ ਪੋਸਟ ਆਉਂਦੀ ਹੈ ਤੇ ਉਹਨਾਂ ਨੂੰ ਇਹ ਬੇਨਤੀ ਹੈ ਕਿ ਬਈ ਦਲਪੰਥ ਦਾ ਹੈੱਡ ਪ੍ਰਚਾਰਕ ਸੀ ਉਸ ਤੋਂ ਸੇਵਾਮੁਕਤ ਕੀਤਾ ਮੈਂ ਮਜਬੀ ਸਿੱਖ ਕੌਮ ਦਾ ਪੁੱਤ ਆਂ ਮਜਬੀ ਸਿੱਖ ਕੌਮ ਦਾ ਗੱਜ-ਵੱਜ ਕੇ ਪ੍ਰਚਾਰ ਕਰ ਰਿਹਾ ਹਾਂ ਤੇ ਕਰਦਾ ਰਵਾਂਗਾ ਤੇ ਆਖਰੀ ਸਾਹ ਤੱਕ ਕਰਾਂਗਾ ਨਾ ਮੈਨੂੰ ਕੋਈ ਰੋਕ ਸਕਦਾ ਨਾ ਮ ਕਿਸੇ ਦੇ ਕਹਿ ਤੇ ਰੁਕਣਾ ਭੁੱਲਾ ਚੁੱਕਾਂ ਦੀ ਖਿਮਾ ਬੇਨਤੀ ਆ ਉਹਨਾਂ ਨੂੰ ਜਿਹੜੇ ਗਲਤ ਨਿਊਜ਼ ਲਗਾ ਰਹੇ ਨੇ ਕਿ ਮੈਨੂੰ ਕੌਮ ਦੇ ਪ੍ਰਚਾਰ ਤੋਂ ਲਾਇਆ ਮੈਨੂੰ ਕੌਮ ਦੇ ਪ੍ਰਚਾਰ ਤੋਂ ਨਾ ਕਿਸ ਨੇ ਲਾਇਆ ਤੇ ਨਾ ਕੋਈ ਲਾ ਸਕਦਾ ਮੈਂ ਕੌਮ ਦਾ ਪ੍ਰਚਾਰ ਕਰਦਾ ਜਦੋਂ ਮੈਨੂੰ ਕੌਮ ਰੋਕ ਦੂਗੀ ਮੈਂ ਕੌਮ ਕੋਲੋਂ ਕਿਹੜਾ ਕੁਝ ਲੈ ਰਿਆ ਕੌਮ ਦੇ ਕੋਲੋਂ ਕੁਝ ਨਹੀਂ ਲੈ ਰਿਆ ਮੈਂ ਕੌਮ ਨੂੰ ਜਗਾਉਣ ਵਾਸਤੇ ਮੈਂ ਕੌਮ ਦਾ ਪ੍ਰਚਾਰ ਕਰ ਰਿਹਾ ਆ ਆਪਦਾ ਕਾਰੋਬਾਰ ਛੜ ਕੇ ਕਰ ਰਿਹਾ ਆ ਜਿੱਦ ਦਿਨ ਮੈਨੂੰ ਕੌਮ ਰੋਕ ਦੂਗੀ ਉਸ ਦਿਨ ਮੈਂ ਰੁਕ ਜਾਵਾਂਗਾ ਬਾਬਾ ਜੀ ਇੱਕ ਜਥੇਬੰਦੀ ਦੇ ਦਲਪੰਥ ਦੇ ਮੁਖੀ ਨੇ ਤੇ ਉਹਨਾਂ ਨੇ ਆਪਣੇ ਦਲਪੰਥ ਵਿੱਚੋਂ ਮੈਨੂੰ ਸੇਵਾ ਮੁਕਤ ਕਰ ਦਿੱਤਾ ਅੱਜ ਕੱਲ ਮੈਂ ਜ세ਦਾਰ ਬਾਬਾ ਕਲਵਿੰਦਰ ਸਿੰਘ ਜੀ ਚੌਂਤੇ ਸਾਹਿਬ ਵਾਲੇ ਜਿਹੜੇ ਚਮਕੌਰ ਸਾਹਿਬ ਵਾਲੇ ਆ ਉਹਨਾਂ ਦੇ ਨਾਲ ਮੈਂ ਸੇਵਾ ਨਿਭਾ ਰਿਹਾ ਹਾਂ ਤੇ ਉਹਨਾਂ ਦੇ ਨਾਲ ਮੈਂ ਪ੍ਰਚਾਰ ਕਰ ਰਿਹਾ ਜੀ ਤੇ ਪ੍ਰਚਾਰ ਮੈਂ ਕੌਮ ਦਾ ਗੱਜ-ਵੱਜ ਕੇ ਕਰਾਂਗਾ ਜਦੋਂ ਕੌਮ ਰੋਕ ਦੇਗੀ ਉਦੋਂ ਮੈਂ ਰੁਕਾਂਗਾ ਤੇ ਇਹੋ ਜੀਆਂ ਫੇਕ ਨੂਜਾਂ ਤੋਂ ਬਚੋ ਇਹ ਜਾਣ ਬੁੱਝ ਕੇ ਕੌਮ ਦਾ ਨੁਕਸਾਨ ਕਰਨ ਵਾਸਤੇ ਇਹੋ ਜਿਹੇ ਨੂਜਾਂ ਚਲਾ ਕੇ ਤੇ ਇਹ ਗਲਤ ਲੋਕਾਂ ਦੇ ਵਿੱਚ ਖਿਆਲ ਪੈਦਾ ਕਰ ਰਹੇ ਨੇ ਇਹਨਾਂ ਤੋਂ ਸचेत ਰਹੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ